ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਬੀਤੀ ਰਾਤ ਬਠਿੰਡਾ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਜਨਮ ਅਸ਼ਟਮੀ ਦਾ ਤਿਉਹਾਰ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਹੋਈਆਂ ਇਸ ਦੇ ਵਿੱਚ ਸ਼ਾਮਲ। ਅਤੇ ਬਠਿੰਡਾ ਦੀ ਮੇਨ ਜਗ੍ਹਾ ਬਠਿੰਡਾ ਦੇ ਇਸ ਐਸ ਡੀ ਸਭਾ ਵੱਲੋਂ ਬਠਿੰਡਾ ਦੇ ਹਾਥੀ ਵਾਲਾ ਮੰਦਿਰ ਵਿਖੇ ਬੜੀ ਹੀ ਧੂਮ-ਧਾਮ ਦੇ ਨਾਲ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ। ਇਸੇ ਤਰ੍ਹਾਂ ਬਠਿੰਡਾ ਦੇ ਗ੍ਰੀਨ ਸਿਟੀ ਵਿਖੇ ਵੀ ਬਕਾਇਦਾ ਤੌਰ 'ਤੇ ਬਾਹਰ ਤੋਂ ਜੋ ਬਰਿੰਦਾਵਨ ਤੋਂ ਝਾਕੀਆਂ ਲਿਆ ਕੇ ਲੋਕਾਂ ਨੂੰ ਦਿਖਾਈਆਂ ਗਈਆਂ ਅਤੇ ਸ੍ਰੀ ਕ੍ਰਿਸ਼ਨ ਜੀ ਦੀ ਸਾਰੀ ਰਾਸਲੀਲਾ ਉਸ ਦੇ ਵਿੱਚ ਦਿਖਾਈ ਗਈ। ਇਸੇ ਤਰ੍ਹਾਂ ਬਠਿੰਡਾ ਦੇ ਗਣਪਤੀ ਅਨਕਲੇਵ ਦੇ ਵਿੱਚ ਵੀ ਬੜੀ ਧੂਮ-ਧਾਮ ਦੇ ਨਾਲ ਸ੍ਰੀ ਕ੍ਰਿਸ਼ਨ ਜੀ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ ਅਤੇ ਬਰਿੰਦਾਵਨ ਤੋਂ ਸਪੈਸ਼ਲ ਤੌਰ 'ਤੇ ਹੀ ਉੱਥੇ ਆਪਣਾ ਇਹਨਾਂ ਨੂੰ ਲੋਕਾਂ ਨੂੰ ਭਜਨ ਸੁਣਾਉਣ ਦੇ ਲਈ ਇੱਥੇ ਬੁਲਾਰੇ ਬੁਲਾਏ ਹੋਏ ਸਨ। ਦੱਸ ਦਈਏ ਕਿ ਜਿੱਥੇ ਬੀਤੀ ਰਾਤ ਬਰਸਾਤ ਹੋਈ ਅਤੇ ਲੋਕ ਬਰਸਾਤ ਦੇ ਵਿੱਚ ਵੀ ਮੰਦਰਾਂ ਦੇ ਵਿੱਚ ਹੀ ਆਉਂਦੇ ਜਾਂਦੇ ਦਿਖਾਈ ਦਿੱਤੇ, ਕਿਉਂਕਿ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਅਤੇ ਜਿੱਥੇ ਮੰਦਰਾਂ ਦੇ ਵਿੱਚ ਲਾਈਟਿੰਗ ਕੀਤੀ ਹੋਈ ਸੀ, ਉੱਥੇ ਵੱਖਰੇ ਵੱਖਰੇ ਮੰਦਰਾਂ ਦੇ ਵਿੱਚ ਵਧੀਆ ਪ੍ਰਬੰਧ ਕੀਤੇ ਹੋਏ ਸਨ। ਭਾਵੇਂ ਐਸ ਐਸ ਡੀ ਸਭਾ ਦੀ ਗੱਲ ਕੀਤੀ ਜਾਵੇ, ਭਾਵੇਂ ਗ੍ਰੀਨ ਸਿਟੀ ਦੀ ਗੱਲ ਕੀਤੀ ਜਾਵੇ, ਭਾਵੇਂ ਗਣਪਤੀ ਅਨਕਲੇਵ ਦੀ ਗੱਲ ਕੀਤੀ ਜਾਵੇ ਜਾਂ ਮਹਿਣਾ ਚੌਂਕ ਦੀ ਗੱਲ ਕੀਤੀ ਜਾਵੇ, ਲੇਕਿਨ ਇੱਥੇ ਲੋਕਾਂ ਦੀਆਂ ਸਹੂਲਤਾਂ ਦੇ ਲਈ ਜਿੱਥੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਸਨ, ਉੱਥੇ ਲੋਕਾਂ ਦੀਆਂ ਸਹੂਲਤਾਂ ਦੇ ਲਈ ਲਾਈਨਾਂ ਲਗਾ ਕੇ ਲੋਕਾਂ ਤੋਂ ਮੱਥਾ ਟਿਕਵਾਇਆ ਜਾ ਰਿਹਾ ਸੀ। ਦੇਖ ਲਓ, ਤਸਵੀਰਾਂ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਗ੍ਰੀਨ ਸਿਟੀ ਦੀਆਂ ਅਤੇ ਨਾਲ ਨਾਲ ਬਠਿੰਡਾ ਦੇ ਐਸ ਐਸ ਡੀ ਸਭਾ ਵੱਲੋਂ ਹਾਥੀ ਵਾਲੇ ਮੰਦਿਰ ਵਿੱਚ ਕਰਵਾਏ ਸਮਾਗਮ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਬੜੀ ਹੀ ਧੂਮ-ਧਾਮ ਦੇ ਨਾਲ ਬਠਿੰਡਾ ਵਾਸੀਆਂ ਵੱਲੋਂ ਇਸ ਆਪਣਾ ਤਿਉਹਾਰ ਨੂੰ ਮਨਾਇਆ ਗਿਆ ਅਤੇ ਵੱਡੀ ਗਿਣਤੀ ਦੇ ਵਿੱਚ ਲੋਕ ਮੰਦਰਾਂ ਦੇ ਵਿੱਚ ਸ਼ਾਮਲ ਹੋਏ। ਅਤੇ ਲੋਕਾਂ ਵੱਲੋਂ ਜਿੱਥੇ ਮੰਦਰਾਂ ਦੇ ਵਿੱਚ ਆ ਕੇ ਨਤਮਸਤਕ ਹੋਇਆ ਗਿਆ, ਉੱਥੇ ਇੱਥੇ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਦਿੱਤੇ ਗਏ, ਜਿਸ ਨੂੰ ਦੇਖ ਕੇ ਵੀ ਲੋਕ ਬੱਚੇ ਅਤੇ ਲੋਕ ਬਹੁਤ ਖੁਸ਼ ਹੋਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਵੱਖ-ਵੱਖ ਮੰਦਰਾਂ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬੜੀ ਧੂਮ-ਧਾਮ ਦੇ ਨਾਲ ਇਸ ਆਪਣਾ ਜਨਮ ਅਸ਼ਟਮੀ ਦੇ ਤਿਉਹਾਰ ਦਾ ਜੋ ਲੋਕਾਂ ਨੂੰ ਇੱਥੇ ਦਿਖਾਉਣ ਦੇ ਲਈ ਉਪਰਾਲੇ ਕੀਤੇ ਗਏ ਸਨ, ਉਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਪੂਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ।
ਮੇਰਾ ਨਾਮ ਸੁਧੀਰ ਬਾਂਸਲ ਹੈ। ਇੱਥੇ ਕਿਰਪਾਲੂ ਕੁੰਜ ਆਸ਼ਰਮ ਦੇ ਵਿੱਚ ਸੁਸ਼੍ਰੀ ਭੁਵਨੇਸ਼ਵਰੀ ਦੀਦੀ ਦੀਦੀ ਦੀ ਛਤਰ ਛਾਇਆ ਦੇ ਵਿੱਚ ਹਰ ਸਾਲ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਕ- ਕਿਰਪਾਲੂ ਪਰਿਕਰਮਾ ਟਰਸਟ ਦੇ ਨਾਮ ਦੇ ਉੱਪਰ ਇੱਥੇ ਆਸ਼ਰਮ ਹੈ।
ਹਰ ਸਾਲ ਨਵੀਂ ਤੋਂ ਨਵੀਂ ਝਾਕੀਆਂ ਆਉਂਦੀਆਂ, ਹਰ ਸਾਲ ਕੋਸ਼ਿਸ਼ ਹੁੰਦੀ ਹੈ ਕਿ ਬੈਟਰ ਤੋਂ ਬੈਟਰ ਕੀਤਾ ਜਾਵੇ। ਉਹ ਬਹੁਤ ਮਤਲਬ ਕਿ ਇਹਦੇ ਵਿੱਚ ਬਹੁਤ ਬੜਾ ਬਹੁਤ ਬੜੀ ਟੀਮ ਹੈ, ਸਭ ਦਾ ਬਹੁਤ ਯੋਗਦਾਨ ਹੈ। ਕਈ ਦਿਨ ਪਹਿਲਾਂ ਤਿਆਰੀ ਸ਼ੁਰੂ ਕਰਨੀ ਪੈਂਦੀ ਹੈ ਤਾਂ ਕਿ ਪਬਲਿਕ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਸਭ ਨੂੰ ਖੁੱਲੇ ਦਰਸ਼ਨ ਹੋਣ। ਤੇ ਅਸੀਂ ਅਹ, ਕ੍ਰਿਸ਼ਨ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭਗਤਾਂ ਨੂੰ ਉਹ ਆਪਦੀ ਆਪਦੀ ਕਿਰਪਾ ਉੱਤੇ ਬਣਾਏ ਰੱਖਣ।
ਝਾਕੀਆਂ ਕਿੱਥੋਂ ਲੈਂਦੀਆਂ ਜੀ ਗੱਲ ਕਰੀਏ?
ਝਾਕੀਆਂ ਕੋਈ ਬ੍ਰਿੰਦਾਵਨ ਤੋਂ ਆਉਂਦੀਆਂ ਹੈ, ਅਲੱਗ ਅਲੱਗ ਜਗ੍ਹਾ ਤੋਂ ਆਉਂਦੀਆਂ ਹੈ, ਕੋਈ ਮਨਗੜ੍ਹ ਤੋਂ ਆਉਂਦੀਆਂ ਹੈ।
ਮੈਨੂੰ ਲੱਗਦਾ ਵੀ ਜਿਵੇਂ ਇੱਥੇ ਹੁਣ ਵਰਿੰਦਾਵਨ ਚ ਆ ਗਏ ਨੇ, ਇਸ ਤਰ੍ਹਾਂ ਲੱਗਦਾ।
ਵਰਿੰਦਾਵਨ ਹੈ, ਬਿਲਕੁਲ ਹੀ ਵਰਿੰਦਾਵਨ ਵਾਲਾ ਸੀਨ ਹੈ ਵੀ ਜਿਵੇਂ ਬਿਲਕੁਲ ਓਰੀਜਨਲ ਇਸ ਤਰ੍ਹਾਂ ਵੀ ਵਰਿੰਦਾਵਨ ਤੋਂ ਹੀ ਇੱਥੇ ਆਪਾਂ ਫਿਰਦੇ ਹਾਂ।
ਲੋਕ ਦੀ ਲੋਕਾਂ ਦੀ ਸੰਖਿਆ ਕਿੰਨੀ ਕੀ ਆ ਜਾਂਦੀ ਜੇ ਹਰ ਵਾਰ?
ਤਕਰੀਬਨ ਵੀਹ ਹਜ਼ਾਰ ਤੋਂ ਉੱਪਰ ਹਰ ਸਾਲ ਆਉਂਦੇ, ਵੀਹ ਹਜ਼ਾਰ, ਪੱਚੀ ਸਾਲ, ਪੱਚੀ ਹਜ਼ਾਰ ਇਸ ਤਰ੍ਹਾਂ ਆ ਰਹੇ ਹੈ। ਡੇ ਬਾਈ ਡੇ ਵੱਧ ਰਿਹਾ, ਹਰ ਸਾਲ ਰਸ਼ ਵੱਧ ਰਿਹਾ ਹੈ।
ਸਿਕਿਉਰਿਟੀ ਦੇ ਵੀ ਪ੍ਰਬੰਧ ਰੱਖੇ ਹੋਏ ਤੁਸੀਂ?
ਹਰ ਚੀਜ਼ ਦਾ, ਸਿਕਿਉਰਿਟੀ ਦਾ ਵੀ ਹੈ, ਪੁਲਿਸ ਵੀ ਇੱਥੇ ਰਹਿੰਦੀ ਹੈ, ਪ੍ਰਾਈਵੇਟ ਸਿਕਿਉਰਿਟੀ ਵੀ ਹੈਗੀ ਹੈ। ਸਾਡੇ ਜਿਹੜੇ ਆਪਦੇ ਸ਼ਰਧਾਲੂ ਹੈਗੇ, ਅਸੀਂ ਲੋਕ ਸਾਰਿਆਂ ਨੇ ਆਪਦੇ ਆਪਣੀ ਅਲੱਗ ਅਲੱਗ ਜ਼ਿੰਮੇਵਾਰੀ ਵੰਡੀਆਂ ਹੈ। ਕੋਈ ਪ੍ਰਸ਼ਾਦ ਤੇ ਹੈ, ਕੋਈ ਅੰਦਰ ਲਾਈਨ ਕੰਟਰੋਲ ਕਰ ਰਿਹਾ ਹੈ, ਕੋਈ ਬਾਹਰ ਲਾਈਨ ਕੰਟਰੋਲ ਕਰ ਰਿਹਾ ਹੈ, ਕੋਈ ਉੱਪਰ ਓਵਰਆਲ ਸੁਪਰਵਿਜ਼ਨ ਕਰ ਰਿਹਾ ਹੈ। ਇਹ ਪੂਰੀ ਜ਼ਿੰਮੇਵਾਰੀ ਸਭ ਨੇ ਵੰਡੀਆਂ ਹੋਈਆਂ ਤਾਂ ਕਿ ਕੋਈ ਵਿਘਨ ਨਾ ਪਵੇ। ਹਾਲੇ ਤੱਕ ਭਗਵਾਨ ਦੀ ਕਿਰਪਾ ਰਹੀ ਹੈ, ਇੰਨੇ ਸਾਲਾਂ ਵਿੱਚ ਕੋਈ ਸਾਨੂੰ ਕੋਈ ਦਿੱਕਤ ਨਹੀਂ ਆਈ।
ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਬਠਿੰਡੇ ਦੇ ਲੋਕਾਂ ਨੂੰ ਖਾਸ ਕਰ ਅੱਜ ਦੇ ਦਿਹਾੜੇ ਤੇ ਐਸਐਸਸੀ ਸਭਾ ਵੱਲੋਂ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਤੇ ਨਾਲ ਹੀ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਕ੍ਰਿਸ਼ਨ ਭਗਵਾਨ ਜੀ ਹਿੰਦੁਸਤਾਨ ਨੂੰ ਤਰੱਕੀ ਦਈਓ, ਪੰਜਾਬ ਨੂੰ ਤਰੱਕੀ ਦਈਓ ਤੇ ਬਠਿੰਡੇ ਨੂੰ ਚੜ੍ਹਦੀ ਕਲਾ 'ਚ ਰੱਖਿਓ ਤੇ ਸਾਨੂੰ ਐਸਐਸਸੀ ਸਭਾ ਨੂੰ ਇੰਨੀ ਸ਼ਕਤੀ ਦਈਓ ਕਿ ਅਸੀਂ ਐਸਐਸਸੀ ਸਭਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ ਤੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਕੀ ਨਾਮ ਹੈ?
ਰਾਧੇ ਰਾਧੇ। ਮੇਰਾ ਨਾਮ ਮਮਤਾ ਗੁਪਤਾ ਹੈ ਔਰ ਅਸੀਂ ਜੀਤ ਰੋਡ ਤੋਂ ਆਏ ਹਾਂ ਔਰ ਇੱਥੇ ਗ੍ਰੀਨ ਸਿਟੀ ਵਿੱਚ ਅੱਜ ਕਾਫੀ ਰੌਣਕ ਲੱਗੀ ਹੋਈ ਹੈ। ਸਭ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਔਰ ਸਭ ਇੱਥੇ ਬਹੁਤ ਵਧੀਆ ਵਧੀਆ ਜਿਹੜੀਆਂ ਝਾਕੀਆਂ ਹੈ, ਉਹ ਲੱਗੀਆਂ ਹੋਈਆਂ। ਮੇਰੇ ਬੱਚੇ ਵੀ ਨਾਲ ਹੈ। ਬੱਚਿਆਂ ਨੂੰ ਬੜਾ ਚਾਅ ਹੁੰਦਾ ਹੈ ਇਸ ਦਿਨ ਦਾ, ਕਿਉਂਕਿ ਇਹ ਵੀ ਪਰਮਾਤਮਾ ਦਾ ਰੂਪ ਹੈ, ਹਨਾ, ਤੇ ਇਹ ਵੀ ਬੜੇ ਬਾਲ ਕ੍ਰਿਸ਼ਨ ਬਾਲ ਗੋਪਾਲ ਹੈ। ਤੇ ਇੱਥੇ ਇਹਨਾਂ ਦੇ ਜਨਮ ਤੋਂ ਲੈ ਕੇ ਸਾਰੀਆਂ ਹੀ ਜਿਹੜੀਆਂ ਝਾਕੀਆਂ ਉੱਥੇ ਪ੍ਰਦਰਸ਼ਿਤ ਕੀਤੀਆਂ ਗਈਆਂ ਔਰ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਵਧੀਆ, ਸਭ ਜੋ ਆਸ-ਪਾਸ ਲੋਕ ਹੈ, ਬਹੁਤ ਵਧੀਆ ਇੰਜੋਏ ਕਰ ਰਹੇ ਆ।
ਤੁਸੀਂ ਪਹਿਲੀ ਵਾਰ ਆਏ ਹੋ, ਹਰ ਸਾਲ?
ਨਹੀਂ, ਅਸੀਂ ਹਰ ਸਾਲ ਹੀ ਆਉਂਦੇ ਹਾਂ ਜੀ ਇੱਥੇ ਔਰ ਮੇਰੇ ਹਾਂ ਮੇਰੇ ਮੰਮਾ ਨਾਲ ਆਏ ਆ ਸਾਡੇ। ਮੇਰੇ ਮੰਮਾ ਇੱਥੇ ਹੀ ਰਹਿੰਦੇ ਆ ਗ੍ਰੀਨ ਸਿਟੀ ਦੇ ਨਜ਼ਦੀਕ ਤੇ ਅਸੀਂ ਸਾਰੇ ਇੱਥੇ ਬਹੁਤ ਵਧੀਆ ਇੱਥੇ ਆਨੰਦ ਮਾਣਦੇ ਆ ਇੱਥੇ ਆ ਕੇ।
ਸਾਰੇ ਕੀ ਨਾਮ ਹੈ ਜੀ?
ਮੈਂ ਉਪ ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਦਾ ਸ਼ਿਵ ਜੋਸ਼ੀ ਹਾਂ ਬਠਿੰਡੇ ਤੋਂ ਜੀ। ਅੱਜ ਜਨਮ ਅਸ਼ਟਮੀ ਦੀਆਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ, ਤੁਹਾਡੇ ਸਰੋਤਿਆਂ ਦੇ ਰਾਹੀਂ ਸਾਰਿਆਂ ਨੂੰ ਵਧਾਈ ਹੋਵੇ ਕਿ ਅੱਜ ਦੇ ਦਿਨ ਜੋ ਕਿ ਕੰਸ ਨੇ ਪੂਰਾ ਵਰਲਡ ਦੇ ਵਿੱਚ, ਯਾਨੀ ਕਿ ਜੋ ਦੇਸ਼ ਸੀਗੇ, ਰਾਜੇ ਸੀਗੇ, ਉੱਥੇ ਉਹਨਾਂ ਨੇ ਬਹੁਤ।
ਜ਼ੁਲਮ ਕਰ ਰਹੇ ਸੀ ਲੋਕਾਂ ਦੇ ਉੱਤੇ, ਇਸ ਵਕਤ ਭਗਵਾਨ ਕ੍ਰਿਸ਼ਨ ਜੀ ਨੇ ਜਨਮ ਲਿੱਤਾ। ਅੱਜ ਦੀ ਰਾਤ ਉਹਨਾਂ ਨੇ ਬੁਰਾਈ ਨੂੰ ਖਤਮ ਕਰਨ ਦੇ ਲਈ ਧਰਤੀ ਤੇ ਆਏ ਤੇ ਉਸ ਤੋਂ ਬਾਅਦ ਸਾਰਾ ਜੋ ਗੀਤਾ ਦਾ ਸਾਰ ਸੁਰ ਅੱਜ ਤੋਂ ਬਾਅਦ ਸ਼ੁਰੂ ਹੋਇਆ।
ਇੱਥੇ ਕੀ ਕੁਝ ਹੈ ਦੇਖਣ ਨੂੰ? ਗ੍ਰੀਨ ਸਿਟੀ 'ਚ ਬਹੁਤ
ਹਾਂ, ਇਹ ਜੋ ਇੱਥੇ ਗ੍ਰੀਨ ਸਿਟੀ ਦੇ ਵਿੱਚ ਜਨਮ ਅਸ਼ਟਮੀ ਦੇ ਮੰਦਰ ਸਜਾਏ ਗਏ ਆ, ਜੇ ਬੜੀਆਂ ਬੜੀਆਂ ਝਾਕੀਆਂ ਜੇ ਕੱਢੀਆਂ ਗਈਆਂ, ਜਨਮ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦੀਆਂ ਸਾਰੀਆਂ ਲੀਲਾ ਦਿਖਾਈਆਂ ਗਈਆਂ, ਜਿਸ ਕਰਕੇ ਜੋ ਉਹਨਾਂ ਨੇ ਬਚਪਨ ਦੇ ਵਿੱਚ ਕਾਰਕਾ ਜੀ ਦਾ ਵੱਧ ਕੀਤਾ, ਜਿਵੇਂ ਆਪਣੇ ਬ- ਮਾਤਾ ਜੀ ਦੇ ਪਿੱਛੇ ਜਾ ਰਹੇ ਸੀਗੇ, ਜੋ ਭੱਜ ਰਹੇ ਸੀ, ਮੱਖਣ ਚੋਰ ਕਰਕੇ ਸਾਰਾ ਸਿਸਟਮ।
ਮੇਰਾ ਨਾਮ ਸੰਦੀਪ ਅਗਰਵਾਲ। ਅੱਜ ਜੋ ਸੋਲਾਂ ਕਲਾ ਸੰਪੂਰਨ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਉਸ ਦੇ ਚੱਲਦਿਆਂ ਅੱਜ ਪੂਰੇ ਪੰਜਾਬ ਵਿੱਚ ਮਸ਼ਹੂਰ ਗ੍ਰੀਨ ਸਿਟੀ ਦੀ ਜੋ ਝਾਂਕੀਆਂ ਨੇ, ਅਸੀਂ ਪਰਿਵਾਰ ਸਹਿਤ ਦੇਖਣ ਆਏ ਹਾਂ। ਬੜਾ ਹੀ ਇੱਥੇ ਰੌਣਕ ਤੇ ਲੋਕ ਸ਼ਰਧਾ ਨਾਲ ਸ਼ੀਸ਼ ਨਿਵਾ ਰਹੇ ਨੇ। ਅੱਜ ਦੇ ਪਵਿੱਤਰ ਦਿਹਾੜੇ ਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ।
ਇਸ ਸਿਟੀ 'ਚ ਇੰਨੀ ਇੰਨਾ ਰਸ਼ ਹੈ, ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ, ਕੀ ਖਾਸੀਅਤ ਹੈ?
ਜੋ ਪੂਰੇ ਪੰਜਾਬ ਦੇ ਮਸ਼ਹੂਰ ਇਹ ਝਾਂਕੀਆਂ ਨੇ, ਇਸ ਦੇ ਵਿੱਚ ਜੋ ਕ੍ਰਿਸ਼ਨ ਜੀ ਦੀ ਜੀਵਨੀ ਦੇ ਅਸਲ ਝਾਂਕੀ ਪੇਸ਼ ਕਰਦੇ ਹੋਏ ਇੱਥੇ ਝਾਕੀਆਂ ਬਣਾਈਆਂ ਗਈਆਂ ਨੇ, ਜੋ ਕਿ ਵਿਸਤ੍ਰਿਤ ਰੂਪ ਵਿੱਚ ਬਣਾਈਆਂ ਜਾਂਦੀਆਂ ਨੇ।
ਕਿੱਥੋਂ ਆਏ ਹੋ ਤੁਸੀਂ ਜੀ ਗੱਲ?
ਅਸੀਂ ਲੋਕਲ ਬਠਿੰਡਾ ਤੋਂ ਹੀ ਆ, ਪਰ ਇੱਥੇ ਜਿਸ ਤਰ੍ਹਾਂ ਮਿਲਣ ਵਾਲੇ ਮਿਲੇ ਨੇ, ਕਾਫੀ ਦੂਰ ਦੂਰ ਤੋਂ ਵੀ ਲੋਕ ਆਏ ਹੋਏ ਨੇ।
ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸ਼੍ਰੀ ਕਿਰਪਾਲੂ ਕੁੰਜ 'ਚ ਹਰ ਸਾਲ ਦੀ ਤਰ੍ਹਾਂ ਕ੍ਰਿਸ਼ਨ ਜਨਮੋਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਸਵੇਰ ਤੋਂ ਦਰਸ਼ਨ ਕਰਨ ਇੱਥੇ ਆ ਰਹੇ ਹੈ ਔਰ ਅਲੌਕਿਕ ਦ੍ਰਿਸ਼ ਆਸ਼ਰਮ 'ਚ ਅੱਜ ਬਣਿਆ ਹੋਇਆ ਹੈ।
ਝਾਕੀਆਂ ਦੀ ਗੱਲ ਕਰੀਏ, ਝਾਕੀਆਂ ਕਿੱਥੋਂ ਲੈ ਕੇ ਆਏ ਜੀ?
ਇਹ ਸਾਰੀਆਂ ਝਾਕੀਆਂ ਵਰਿੰਦਾਵਨ ਧਾਮ ਤੋਂ ਆਈਆਂ ਹੋਈਆਂ ਨੇ ਔਰ ਹਰ ਸਾਲ ਦੀ ਤਰ੍ਹਾਂ ਇਸੇ ਤਰੀਕੇ ਨਾਲ ਇੱਥੇ ਸਜਦੀਆਂ ਨੇ।
ਕਿੰਨੇ ਕੁ ਲੋਕ ਆਉਂਦੇ ਨੇ ਇੱਥੇ? ਜੇ ਆਪਣੇ ਅਹ, ਇੰਤਜ਼ਾਮ ਦੀ ਗੱਲ ਕੀਤੀ ਜਾਵੇ, ਸਿਕਿਉਰਿਟੀ ਦੀ, ਕਿਸ ਤਰ੍ਹਾਂ?
ਵੀਹ ਤੋਂ ਪੱਚੀ ਹਜ਼ਾਰ ਲੋਕ ਆਉਂਦੇ ਨੇ। ਆਸ਼ਰਮ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਦੇ ਵੱਲੋਂ ਪੂਰਾ ਧਿਆਨ ਰੱਖਿਆ ਜਾਂਦਾ ਹੈ ਵੀ ਕਿਸੇ ਸ਼ਰਧਾਲੂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਔਰ ਇਹ ਜਿਹੜਾ ਰਸ਼ ਹੈ, ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਛੇ ਵਜੇ ਸ਼ਾਮ ਤੋਂ ਚੱਲਿਆ ਔਰ ਰਾਤ ਨੂੰ ਇੱਕ ਡੇਢ ਵਜੇ ਤੱਕ ਚੱਲੇਗਾ।